ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਜੋ ਬਾਣੀ ਸਿੱਧ ਗੋਸ਼ਟ ਹੈ, ਉਹਦੀ ਸਾਂਝ ਪਾਈ ਜਾਂਦੀ ਹੈ। ਆਓ ਅੱਜ ਬਾਈਵੀਂ ਪੌੜੀ ਉਹਦੀ ਵਿਚਾਰ ਸਾਂਝੀ ਕਰੀਏ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਇਹ ਪਾਵਨ ਬਚਨ, ਸਿੱਧਾਂ ਦੇ ਨਾਲ ਜੋ ਉਹਨਾਂ ਦੀ ਵਿਚਾਰ ਚਰਚਾ ਹੋਈ, ਸਿੱਧ ਪੁੱਜਿਆ ਹੋਇਆ ਇਨਸਾਨ ਜਿਹਨੂੰ ਸਫਲਤਾ ਮਿਲੀ ਹੋਵੇ ਕੁਛ ਸਿੱਧੀਆਂ ਕਮਾਉਣ ਵਿੱਚ, ਉਹਨੂੰ ਸਿੱਧ ਕਹਿੰਦੇ ਨੇ। ਪਰ ਜਦੋਂ ਇਹੀ ਸਿੱਧ ਕਮਾਈ ਕਰਦਿਆਂ ਕਰਦਿਆਂ ਪਰਮਾਤਮਾ ਤੱਕ ਪਹੁੰਚ ਜਾਵੇ, ਫਿਰ ਇਹ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਪਰ ਜੇਕਰ ਇਹ ਸਿੱਧੀਆਂ ਦੇ ਵਿੱਚ ਹੀ ਲੋਕਾਂ ਨੂੰ ਭਰਮਾ ਕੇ ਆਪਣੇ ਨਾਲ ਜੋੜ ਲਵੇ, ਆਪ ਪਰਮਾਤਮਾ ਨੂੰ ਚੇਤੇ ਕਰਨਾ ਛੱਡ ਕੇ ਆਪਣੇ ਸਵਾਰਥ ਵਾਸਤੇ ਯਾਦ ਕਰੇ, ਤਾਂ ਫਿਰ ਇਹ ਪਰਮਾਤਮਾ ਤੱਕ ਨਹੀਂ ਪਹੁੰਚਦਾ, ਭਾਵੇਂ ਆਪਣੇ ਆਪ ਨੂੰ ਸਿੱਧ ਕਹਾਈ ਜਾਵੇ। ਗੁਰੂ ਨਾਨਕ ਸਾਹਿਬ ਇਸੇ ਤਰ੍ਹਾਂ ਦੇ ਲੋਕਾਂ ਨੂੰ ਜੋ ਸਿੱਧ ਬਣ ਗਏ ਸਨ, ਉਸ ਵੇਲੇ ਕੁਝ ਤਾਕਤਾਂ ਮਿਲ ਗਈਆਂ ਸਨ, ਲੋਕਾਂ ਨੂੰ ਆਪਣੀਆਂ ਤਾਕਤਾਂ ਦਿਖਾ ਕੇ ਉਹਨਾਂ ਨੂੰ ਵਸ ਵਿੱਚ ਕਰਕੇ ਜਾਂ ਡਰਾ ਕੇ ਆਪਣੀ ਪੂਜਾ ਕਰਵਾਉਂਦੇ ਸਨ। ਸਤਿਗੁਰੂ ਨੇ ਉਹਨਾਂ ਨੂੰ ਸਮਝਾ ਕੇ ਪਰਮਾਤਮਾ ਦੀ ਜਿਹੜੀ ਗੱਲ ਉਹਨਾਂ ਨਾਲ ਸਾਂਝੀ ਕੀਤੀ, ਰੱਬ ਦੇ ਨਾਲ ਉਹਨਾਂ ਨੂੰ ਵੀ ਜੋੜਿਆ, ਪਰਮਾਤਮਾ ਦੀ ਵਿਚਾਰ ਉਹਨਾਂ ਨੂੰ ਦੱਸੀ। ਸੋ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਲ ਬੜੇ ਸਵਾਲ ਕੀਤੇ। ਸਵਾਲ ਉਹੀ ਕਰ ਸਕਦਾ ਜਿਹਨੂੰ ਆਪ ਨੂੰ ਕੁਛ ਸੋਝੀ ਹੋਵੇ। ਇਹਦਾ ਮਤਲਬ ਉਹਨਾਂ ਸਿੱਧਾਂ ਨੂੰ ਆਪ ਨੂੰ ਵੀ ਬੜਾ ਗਿਆਨ ਸੀ, ਪਰ ਗਿਆਨ ਔਰ ਪਰਮਾਤਮਾ, ਗਿਆਨ ਹੋਵੇ ਰਿੱਧੀਆਂ ਸਿੱਧੀਆਂ ਦਾ, ਗਿਆਨ ਹੋਵੇ ਸੰਸਾਰ ਦੇ ਪਦਾਰਥਾਂ ਦਾ, ਇਹ ਗਿਆਨ ਸਾਨੂੰ ਮਿਲ ਸਕਦਾ, ਪਰ ਰੱਬ ਦਾ ਜਿਹੜਾ ਗਿਆਨ ਹੈ ਨਾ, ਉਹ ਉਦੋਂ ਹੀ ਮਿਲਦਾ ਹੁੰਦਾ ਜਦੋਂ ਰੱਬ ਮਿਲ ਜਾਵੇ। ਤੋ ਰੱਬ ਵਾਸਤੇ ਅਸੀਂ ਸੇਧਾਂ ਲਾ ਸਕਦੇ ਹਾਂ, ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰਨ ਵਾਸਤੇ ਇਹ ਸਮਝ ਸਕਦੇ ਹਾਂ ਵੀ ਸਾਨੂੰ ਆਹ ਕੁਝ ਕਰਨਾ ਚਾਹੀਦਾ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ, ਇਹ ਅਸੀਂ ਕਰ ਸਕਦੇ ਹਾਂ। ਪਰ ਇੱਕ ਰਸਤਾ ਹੈ, ਰੱਬ ਤੱਕ ਪੁੱਜਣਾ ਕੁਝ ਹੋਰ ਗੱਲ ਹੈ। ਤੋ ਸਿੱਧ ਸਤਿਗੁਰ ਨੂੰ ਉਸ ਰਸਤੇ ਪਰਥਾਏ ਕਿਵੇਂ ਰੱਬ ਨਾਲ ਮਿਲਾਪ ਹੋਵੇ, ਕਿਵੇਂ ਮਿਲਿਆ ਜਾ ਸਕਦਾ, ਉਹ ਸਾਰੀ ਵਿਚਾਰ ਸਾਂਝੀ ਕਰਦੇ ਨੇ। ਆਓ ਸਭ ਤੋਂ ਪਹਿਲਾਂ ਜੋ ਸਿੱਧਾਂ ਨੇ ਬਾਈਵੀਂ ਪੌੜੀ ਦੇ ਵਿੱਚ ਸਵਾਲ ਕੀਤੇ ਨੇ, ਉਹਦਾ ਪਾਠ ਕਰੀਏ ਬਾਣੀ ਦਾ, ਜੋ ਗੁਰੂ ਨਾਨਕ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੇ ਹਨ।
ਕਹਾਂ ਤੇ ਆਵੈ, ਕਹਾਂ ਇਹ ਜਾਵੈ, ਕਹਾਂ ਇਹ ਰਹੈ ਸਮਾਈ। ਏਸ ਸ਼ਬਦ ਕੋ ਜੋ ਅਰਥਾਵੈ, ਤਿਸ ਗੁਰ ਤਿਲ ਨ ਤਮਾਈ। ਕਿਉ ਤਤੈ ਅਵਗਤੈ ਭਾਵੈ, ਗੁਰਮੁਖ ਲੱਗੈ ਪਿਆਰੋ। ਆਪੇ ਸੁਰਤਾ ਆਪੇ ਕਰਤਾ, ਕਹੋ ਨਾਨਕ ਵਿਚਾਰੋ। ਸੋ ਇਸ ਤਰ੍ਹਾਂ ਇਹ ਪਾਠ ਪੜ੍ਹਨਾ ਹੈ। ਤਾਂ ਉਹ ਵਿਚਾਰ ਕਰੀਏ, ਸਿੱਧ ਸਤਿਗੁਰ ਨੂੰ ਸਵਾਲ ਕਰਦੇ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਆਪ ਬਾਣੀ ਵਿੱਚ ਦਰਜ ਕਰਕੇ ਸਾਨੂੰ ਸਮਝਾਉਂਦੇ ਨੇ। ਉਹ ਕਹਿੰਦੇ ਨੇ, ਕਹਾਂ ਤੇ ਆਵੈ, ਕਹਾਂ ਇਹ ਜਾਵੈ। ਇਹ ਜਿਹੜਾ ਸ਼ਬਦ ਹੈ ਨਾ, ਇਹ ਹੈ ਪੜਨਾਮੀ ਵਿਸ਼ੇਸ਼ਣ। ਇਹਨੂੰ ਪੜਨਾਮੀ ਵਿਸ਼ੇਸ਼ਣ ਕਹਿੰਦੇ ਨੇ। ਹੈ ਕਿਸ ਚੀਜ਼ ਦਾ ਹੈ? ਜੀਵ ਦਾ। ਤੋ ਜੀਵ ਪੁਲਿੰਗ ਇੱਕ ਵਚਨ ਹੈ, ਇਸ ਕਰਕੇ ਇਹ ਵਿਸ਼ੇਸ਼ਣ ਦੇ ਹਾਹੇ ਨੂੰ ਔਂਕੜ ਆਈ ਹੋਈ ਹੈ। ਇਹ ਗੁਰਬਾਣੀ ਵਿਆਕਰਨ ਦਾ ਇੱਕ ਨਿਯਮ ਹੈ। ਤੋ ਸਤਿਗੁਰੂ ਨੂੰ ਸਿੱਧ ਸਵਾਲ ਕਰਦੇ ਨੇ ਕਿ ਹੇ ਨਾਨਕ ਜੀ, ਇਹ ਜੀਵ ਕਿੱਥੋਂ ਆਉਂਦਾ ਹੈ, ਕਹਾਂ ਤੇ ਆਵੈ, ਕਿੱਥੇ ਚਲਿਆ ਜਾਂਦਾ ਹੈ, ਕਹਾਂ ਇਹ ਜਾਵੈ। ਫਿਰ ਅਗਲਾ ਸਵਾਲ ਕਰਦੇ ਨੇ, ਕਹਾਂ ਇਹ ਰਹੈ ਸਮਾਈ, ਇਹ ਕਿੱਥੇ ਸਮਾਇਆ ਰਹਿੰਦਾ ਹੈ? ਭਾਵ ਇਹ ਜੀਵਨ ਜਿਹੜਾ ਜੀਵ ਦਾ ਹੈਗਾ, ਇਹ ਕਿਵੇਂ ਬਤੀਤ ਕਰਦਾ ਹੈ? ਤੋ ਅਗਲੇ ਸਵਾਲ, ਏਸ ਸ਼ਬਦ ਕੋ ਜੋ ਅਰਥਾਵੈ, ਤਿਸ ਗੁਰ ਤਿਲ ਨ ਤਮਾਈ। ਇਹ ਜਿਹੜਾ ਗੁਰ ਸ਼ਬਦ ਹੈ ਨਾ, ਇਹ ਪੁਲਿੰਗ ਇੱਕ ਵਚਨ ਹੈ। ਵਿਆਕਰਨ ਅਨੁਸਾਰ ਰਾਰੇ ਨੂੰ ਔਂਕੜ ਆਣੀ ਚਾਹੀਦੀ ਸੀ, ਪਰ ਜਦੋਂ ਕੋਈ ਸੰਬੰਧਕ ਚਾਹੇ ਗੁਪਤ ਰੂਪ ਵਿੱਚ ਆ ਜਾਵੇ, ਚਾਹੇ ਉਹ ਪ੍ਰਗਟ ਰੂਪ ਵਿੱਚ ਆ ਜਾਵੇ। ਪ੍ਰਗਟ ਰੂਪ ਹੁੰਦਾ ਜਿਵੇਂ ਨਾਨਕ ਕੀ ਬੇਨਤੀ, ਉਹ ਪ੍ਰਗਟ ਰੂਪ ਹੈ, ਪਰ ਇੱਥੇ ਗੁਪਤ ਰੂਪ ਦੇ ਵਿੱਚ ਹੈ। ਤਿਸ ਗੁਰ ਤਿਲ ਨਾ ਤਮਾਈ, ਗੁਰ ਨੂੰ, ਤੇ ਗੁਰ ਨੂੰ ਦਾ ਮਤਲਬ ਨੂੰ ਜਿਹੜਾ ਸ਼ਬਦ ਆਇਆ ਉਹ ਸੰਬੰਧਕ ਆ ਗਿਆ। ਤੋ ਸਤਿਗੁਰੂ ਨੇ ਗੁਰਬਾਣੀ ਵਿਆਕਰਨ ਗੁਰੂ ਅਰਜਨ ਸਾਹਿਬ ਜੀ ਨੇ ਜੋ ਦਰਜ ਕੀਤੀ ਹੋਈ ਹੈ, ਉਹਦੇ ਨਿਯਮ ਅਨੁਸਾਰ ਗੁਰ ਦੇ ਰਾਰੇ ਨੂੰ ਔਂਕੜ ਨਹੀਂ ਆਈ, ਕਿਉਂਕਿ ਗੁਰੂ ਇੱਕ ਹੈ। ਤਿਲ ਪੁਲਿੰਗ ਇੱਕ ਵਚਨ ਹੈ, ਔਂਕੜ ਆ ਗਈ। ਤੋ ਸਤਿਗੁਰੂ ਕਹਿੰਦੇ ਨੇ, ਕਹਿੰਦੇ ਆਹ ਚੀਜ਼ ਵੀ ਜੀਵ ਕਿੱਥੋਂ ਆਉਂਦਾ ਹੈ, ਕਿੱਥੇ ਚਲੇ ਜਾਂਦਾ, ਕਿਵੇਂ ਜੀਵਨ ਬਤੀਤ ਕਰਦਾ ਹੈ, ਇਸ ਸ਼ਬਦ ਨੂੰ, ਇਸ ਚੀਜ਼ ਨੂੰ ਜੋ ਅਰਥਾਵੈ, ਅਰਥਾਵੈ ਭਾਵ ਸਮਝਾ ਦੇਵੇ, ਸੋਝੀ ਦੇ ਦੇਵੇ ਇਸ ਗੱਲ ਦੀ, ਤਿਸ ਗੁਰ, ਉਸ ਗੁਰੂ ਨੂੰ ਤਿਲ ਨਾ ਤਮਾਈ, ਤਿਲ ਜਿੰਨਾ ਵੀ ਲੋਭ ਨਹੀਂ, ਉਹਨੂੰ ਤਮਾ ਨਹੀਂ ਹੈ। ਤੇ ਜਿਹੜਾ ਇਹ ਗੱਲ ਸਮਝਾ ਦੇਵੇ।
ਤੋ ਅਗਲਾ ਸਵਾਲ ਕਰਦੇ ਨੇ, ਕਿਉ ਤਤੈ ਅਵਿਗਤੈ ਪਾਵੈ ਗੁਰਮੁਖ ਲੱਗੈ ਪਿਆਰੋ। ਤਤ ਕਹਿੰਦੇ ਅਸਲੀਅਤ ਨੂੰ, ਸੱਚ ਨੂੰ। ਤੋ ਸੱਚ ਕੌਣ ਹੈ? ਪਰਮਾਤਮਾ, ਅਸਲੀਅਤ। ਜਿਹੜਾ ਅਵਿਗਤੈ ਸ਼ਬਦ ਹੈ ਨਾ, ਜਿਵੇਂ ਵਿਅਕਤੀ, ਵਿਅਕਤੀ ਦਿਖਦਾ ਹੈ, ਪਰ ਜੇ ਉਹਨੂੰ ਅਵਿਅਕਤੀ ਲਿਖ ਦਈਏ ਫਿਰ ਉਹ ਦਿਖਾਈ ਨਹੀਂ ਦੇਵੇਗਾ। ਵਿਅਕਤੀ ਦਾ, ਇਨਸਾਨ ਦਾ ਸਰੀਰ ਦਿਖਦਾ ਹੈ ਨਾ, ਪਰ ਉਹਨੂੰ ਜੇ ਅਵਿਅਕਤੀ ਕਰ ਦਈਏ ਵੀ ਵਿਅਕਤੀ ਨਹੀਂ ਹੈ, ਫਿਰ ਉਹ ਦਿਖਾਈ ਨਹੀਂ ਦੇ ਸਕਦਾ। ਤੋ ਦਿਖਾਈ ਕੌਣ ਨਹੀਂ ਦਿੰਦਾ? ਰੱਬ ਬੈਠਾ ਵਿਅਕਤੀ ਦੇ ਵਿੱਚ, ਬੈਠਾ ਜੀਵ ਦੇ ਵਿੱਚ ਦਿਖਾਈ ਨਹੀਂ ਦਿੰਦਾ। ਤੋ ਅਵਿਗਤੈ ਦਾ ਅਰਥ ਹੈ ਅਦ੍ਰਿਸ਼ਟ ਪ੍ਰਭੂ, ਜੋ ਦਿਖਾਈ ਨਹੀਂ ਦਿੰਦਾ। ਤੋ ਸਤਿਗੁਰ ਕਹਿੰਦੇ ਨੇ, ਕਿਉ ਤਤੈ ਅਵਿਗਤੈ ਪਾਵੈ, ਉਸ ਸੱਚ ਪ੍ਰਭੂ ਨੂੰ, ਉਸ ਦ੍ਰਿਸ਼ਟ ਪ੍ਰਭੂ ਨੂੰ ਕਿਵੇਂ ਮਿਲਿਆ ਜਾਵੇ? ਗੁਰਮੁਖ ਲੱਗੈ ਪਿਆਰੋ। ਤੇ ਕਿਵੇਂ? ਗੁਰਮੁਖ ਦੇ ਖੱਖੇ ਨੂੰ ਸਿਆਰੀ ਹੈ, ਅਰਥ ਹੈ ਗੁਰੂ ਦੇ ਦੱਸੇ ਰਸਤੇ ਤੇ ਜਿਹੜਾ ਚੱਲਦਾ ਹੈ। ਕਿਵੇਂ ਗੁਰੂ ਦੇ ਦੱਸੇ ਦੇ ਰਸਤੇ ਤੇ ਚੱਲ ਕੇ ਉਸ ਪ੍ਰਮਾਤਮਾ ਨਾਲ ਪਿਆਰ ਬਣ ਸਕੇ? ਕਹਿੰਦੇ ਨੇ ਜਿਹੜਾ ਉਹ ਸੱਚ ਅਸਲੀਅਤ ਵਾਲਾ ਪ੍ਰਭੂ, ਅਦ੍ਰਿਸ਼ਟ ਪ੍ਰਭੂ ਹੈ, ਉਹਨੂੰ ਕਿਵੇਂ ਮਿਲਿਆ ਜਾ ਸਕੇ ਤੇ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਕਿਵੇਂ ਉਹਦੇ ਨਾਲ ਪਿਆਰ ਲੱਗ ਸਕੇ? ਇਹ ਸਵਾਲ ਹੈ ਸਿੱਧਾਂ ਦਾ। ਆਪੇ ਸੁਰਤਾ ਆਪੇ ਕਰਤਾ। ਸੁਰਤਾ ਹੁੰਦਾ ਸਰੋਤਾ ਸ਼ਬਦ ਹੈ, ਉਹਨੂੰ ਕਹਿੰਦੇ ਸੁਣਨ ਵਾਲਾ। ਸੁਰਤਾ ਹੁੰਦਾ ਸੁਣਨ ਵਾਲਾ, ਆਪੇ ਹੀ ਸੁਣਦਾ ਹੈ, ਆਪੇ ਹੀ ਸਾਰੀ ਸ੍ਰਿਸ਼ਟੀ ਦਾ ਜੋ ਕੰਮ ਕਰ ਉਹ ਕਰ ਰਿਹਾ, ਆਪੇ ਕਰਤਾ, ਬਣਾਉਣ ਵਾਲਾ ਵੀ ਆਪੇ ਹੀ ਹੈ, ਸਭ ਕੁਝ ਆਪੇ ਹੀ ਹੈ। ਕਹੋ ਨਾਨਕ ਵਿਚਾਰੋ, ਉਹ ਕਿਵੇਂ ਆਪੇ ਸੁਣਦਾ ਹੈ, ਕਿਵੇਂ ਆਪੇ ਸਭ ਕੁਝ ਕਰ ਰਿਹਾ ਹੈ। ਕਹੋ ਨਾਨਕ, ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ ਇਹ ਗੱਲ ਆਖੋ, ਇਹ ਸਮਝਾਓ, ਇਹ ਵਿਚਾਰ ਦਿਓ ਕਿ ਉਹ ਜਿਹੜਾ ਪ੍ਰਮਾਤਮਾ ਅਦ੍ਰਿਸ਼ਟ ਪ੍ਰਭੂ ਹੈ ਨਾ, ਕਿਵੇਂ ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਉਹਦੇ ਨਾਲ ਪਿਆਰ ਬਣ ਸਕੇ, ਕਿਵੇਂ ਉਸ ਪ੍ਰਭੂ ਨੂੰ, ਅਦ੍ਰਿਸ਼ਟ ਪ੍ਰਭੂ ਨੂੰ ਤੇ ਸੱਚ ਪ੍ਰਭੂ ਨਾਲ ਮਿਲਿਆ ਜਾ ਸਕੇ। ਉਹ ਆਪੇ ਕਰਤਾ ਹੈ, ਆਪੇ ਸੁਣਨ ਵਾਲਾ ਹੈ। ਇਹ ਸਾਨੂੰ ਤੱਤ ਸਮਝਾਓ, ਇਹ ਸਾਨੂੰ ਵਿਚਾਰ ਸਮਝਾਓ। ਸੋ ਇਹ ਪਹਿਲੀਆਂ ਚਾਰ ਪੰਕਤੀਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਸਿੱਧ ਸਵਾਲ ਕਰਦੇ ਨੇ। ਅਗਲੀਆਂ ਦੋ ਪੰਕਤੀਆਂ ਦੇ ਵਿੱਚ ਸਤਿਗੁਰ ਇਹਨਾਂ ਦਾ ਫਿਰ ਜਵਾਬ ਦਿੰਦੇ ਨੇ, ਉਹ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।